ਵਿਚਾਰਿਆਂ ਨੇ ਅੱਗੇ ਹੋ ਕੇ ਇਹ ਗੱਲ ਕਹੀ ਕਿ ਜੇ ਨਗਰ 'ਚ ਸਹਿਮਤੀ ਬਣਦੀ ਹੈ, ਅਸੀਂ ਹਰ ਹਾਲਤ 'ਚ ਨਗਰ ਦੇ ਨਾਲ ਆ, ਜਿਹਨੂੰ ਨਗਰ ਚਾਹੁੰਦਾ ਹੈ ਉਹਨੂੰ ਨਗਰ ਚੁਣ ਲੇ। ਤਾਂ ਅਸੀਂ ਇਹਨਾਂ ਨੂੰ ਨਾਲ ਦੀ ਨਾਲ ਵਿਚਾਰ ਦਿੱਤੇ ਕਿ ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਪਿਛਲੇ ਕਾਫੀ ਸਮਾਂ ਪਹਿਲਾਂ ਅਵਤਾਰ ਸਿੰਘ ਸਨ of Gurcharan Singh, ਜਿਹੜਾ ਕਿ ਮੁੱਖ ਮੰਤਰੀ ਦੇ ਨਾਲ ਪੁਲਿਸ ਮੁਲਾਜ਼ਮ ਲੱਗਿਆ ਹੋਇਆ ਸੀ, ਉਸ ਪਰਿਵਾਰ ਨੂੰ ਕਾਫੀ ਵੱਡਾ ਘਾਟਾ ਪਿਆ। ਔਰ ਦੂਜੀ ਗੱਲ, ਮੇਰੀ ਨਹੀਂ, ਇਹ ਸਾਰੇ ਨਗਰ ਦੀ ਨਜ਼ਰਾਂ ਦੇ ਵਿੱਚ ਇਹ ਗੱਲ ਕਲੀਅਰ ਹੈ, ਸਾਬਤ ਹੈ ਕਿ ਉਸ ਪਰਿਵਾਰ ਦੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨਾਲ ਬਹੁਤ ਜ਼ਿਆਦਾ ਨੇੜਤਾ ਹੈ। ਇਹ ਗੱਲ ਪ੍ਰਤੱਖ ਉਸ ਅਵਤਾਰ ਸਿੰਘ ਦੇ ਭੋਗ ਤੋਂ ਹੋਈ ਸੀ ਜਾਂ ਪਰਸੋਂ ਜਦੋਂ ਮੁੱਖ ਮੰਤਰੀ ਦੀ ਮਾਂ ਅਵਤਾਰ ਸਿੰਘ ਦੀ ਬਰਸੀ ਤੇ ਆਈ ਸੀ, ਤਾਂ ਮੈਨੂੰ ਨਹੀਂ ਲੱਗਦਾ, ਜੇ ਮੈਂ ਗਲਤ ਨਹੀਂ ਆ, ਕਿ ਇਸ ਤੋਂ ਨੇੜੇ ਇਸ ਨਗਰ ਦੇ ਵਿੱਚ ਕੋਈ ਪਰਿਵਾਰ ਮੁੱਖ ਮੰਤਰੀ ਦੇ ਕਰੀਬੀ ਹੋਵੇਗਾ। ਔਰ ਮੈਂ ਤੁਹਾਡੇ ਧਿਆਨ 'ਚ ਲਿਆ ਦਿੰਨਾ, ਪਰਸੋਂ ਜਦੋਂ ਮੁੱਖ ਮੰਤਰੀ ਦੀ ਮਾਤਾ ਬਰਸੀ ਵੇਲੇ ਭੋਗ ਤੇ ਆਈ ਸੀ ਤਾਂ ਉਹ 30 ਲੱਖ ਰੁਪਇਆ ਇਸ ਨਗਰ ਨੂੰ ਦੇ ਕੇ ਗਈ ਹੈ। ਸੋ ਸਾਡੀ ਸਾਰਿਆਂ ਦੀ ਇਹ ਵਿਚਾਰ ਸੀ ਕਿ ਇੱਕ ਤਾਂ ਸਰਬਸੰਮਤੀ ਦੇ ਨਾਲ ਪਿੰਡ ਦੇ ਵਿੱਚ ਅਮਨ ਤੇ ਭਾਈਚਾਰਾ ਕਾਇਮ ਹੁੰਦਾ ਹੈ, ਦੂਜੀ ਗੱਲ ਨਸ਼ੇ ਤੋਂ ਪਿੰਡ ਬਚਦਾ ਹੈ, ਤੀਜੀ ਗੱਲ ਨਿੱਜੀ ਦੁਸ਼ਮਣੀਆਂ ਜਿਹੜੀਆਂ ਬਣਦੀਆਂ ਨੇ ਉਹਨਾਂ ਤੋਂ ਵੀ ਨਗਰ ਬਚਦਾ ਹੈ, ਚੌਥੀ ਗੱਲ ਜੇ ਇਲੈਕਸ਼ਨ ਹੁੰਦੇ ਆ ਤਾਂ ਕਰੀਬ 1 ਕਰੋੜ ਦੇ ਰੁਪਏ ਲਗਭਗ ਵੱਖੋ ਵੱਖ ਕੈਂਡੀਡੇਟਾਂ ਦਾ ਪਿੰਡ ਚੋਂ ਲੱਗੂਗਾ। ਉਹ ਕੋਈ ਬਾਹਰੋਂ ਨਹੀਂ ਆਉਣਾ, ਉਹ ਵੀ ਆਪਣੇ ਭਰਾਵਾਂ ਦਾ ਹੀ ਲੱਗੂਗਾ। ਸੋ ਅਸੀਂ ਇਹ ਤੁਹਾਡੇ ਸਾਰਿਆਂ ਦੀ ਸਹਿਮਤੀ ਦੇ ਨਾਲ, ਸੰਤਾਂ ਦੀ ਕਿਰਪਾ ਦੇ ਨਾਲ ਇਹ ਬੇਨਤੀ ਕਰਦੇ ਹਾਂ ਕਿ ਆਪਾਂ ਜਿਹੜੀ ਸੰਮਤੀ ਲਈ ਅੱਜ ਆਪਾਂ ਇਕੱਠੇ ਹੋਏ ਆ, ਆਪਣੇ ਨਗਰ ਦਾ ਨਾਮ ਸੰਤਾਂ ਦੀ ਕਿਰਪਾ ਦੇ ਨਾਲ ਦੇਸ਼ਾਂ ਵਿਦੇਸ਼ਾਂ 'ਚ ਹੈ ਸੰਤਾਂ ਦਾ ਕਰਕੇ। ਤਾਂ ਜੇ ਅੱਜ ਆਪਾਂ ਸੰਮਤੀ ਬਣਾ ਲੈਂਦੇ ਆ ਤਾਂ ਉਸ ਚੀਜ਼ ਨੂੰ ਹੋਰ ਚਾਰ ਚੰਦ ਲੱਗਦੇ ਨੇ। ਸੋ ਮੈਂ ਇਹੀ ਬੇਨਤੀ ਕਰਦਾ ਕਿ ਨਗਰ ਜੋ ਸਰਬਸੰਮਤੀ ਆਪਾਂ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਉਸ ਪਰਿਵਾਰ ਦਾ ਮਾਣ ਹੁੰਦਾ ਹੈ, ਉਹਨਾਂ ਦਾ ਗਿਆ ਪੁੱਤ ਵਾਪਸ ਨਹੀਂ ਆ ਸਕਦਾ, ਪਰ ਉਸ ਪਰਿਵਾਰ ਦਾ ਮਾਣ ਹੁੰਦਾ ਹੈ। ਦੂਜੀ ਗੱਲ, ਉਹਨਾਂ ਨੂੰ ਅੱਗੇ ਲਾ ਕੇ ਇਸ ਨਗਰ ਨੂੰ ਬਹੁਤ ਜ਼ਿਆਦਾ ਫਾਇਦਾ ਹੋਣਾ ਹੈ, ਇਹ ਆਪਾਂ ਨੂੰ ਬੱਚੇ ਬੱਚੇ ਨੂੰ ਪਤਾ ਹੈ, ਕਿਉਂਕਿ ਸਿੱਧੀ ਮੁੱਖ ਮੰਤਰੀ ਨਾਲ ਹੈ।
ਸਰਪੰਚ ਸਾਹਿਬ, ਮੈਂ ਵੀ ਤੁਹਾਡੀ ਇੱਕ ਗੱਲ ਰੋਕਦਾ।
ਹਾਂਜੀ।
ਵੀ ਨੰਬਰ 1 ਤਾਂ ਆਪਣੀ ਜਿਹੜੀ ਸਰਪੰਚੀ ਦੀ ਚੋਣ ਆ, ਇਹਨੂੰ ਆਪਾਂ ਪੋਲੀਟੀਕਲ ਵਾਲੇ ਪਾਸੇ ਲੈ ਕੇ ਨਾ ਜਾਓ।
ਨਹੀਂ, ਪੋਲੀਟੀਕਲ ਤਾਂ ਹੈ ਨਹੀਂ ਸਰਪੰਚ।
ਮੇਰੀ ਗੱਲ, ਜਿਹੜੀ ਗੱਲ ਕਰੋੜ ਰੁਪਏ ਦੀ ਕਰ ਦਿਓ, ਰਮਦਾਸ ਦਾ ਮੁੰਡਾ ਮਰਿਆ ਪਰਾਂ, ਦਵਾਓ ਕਰੋੜ ਉਹਨੂੰ।
ਠੀਕ ਹੈ। ਮੇਰੀ ਇੱਕ ਮਿੰਟ, ਇੱਕ ਮਿੰਟ।
ਦਵਾਓ
ਕੀ ਹੈ? ਚਲੋ, ਚਲੋ, ਇੱਕ ਮਿੰਟ, ਇੱਕ ਮਿੰਟ।
ਮੈਂ ਕੋਈ ਆਮ ਆਦਮੀ ਪਾਰਟੀ ਦੇ ਖਿਲਾਫ ਨਹੀਂ,
ਮੇਰੀ ਗੱਲ ਸੁਣੋ। ਇੱਕ ਮਿੰਟ। ਜਿਹੜੀ ਮੈਂ ਦੱਸਦਾ, ਇੱਕ ਮਿੰਟ, ਮੈਂ ਕੋਸ਼ਿਸ਼ ਕਰੀ ਕਿ ਨਹੀਂ? ਇੱਕ ਮਿੰਟ, ਉਹ ਮੁੰਡੇ ਬਾਰੇ ਮੈਂ ਕੋਸ਼ਿਸ਼ ਕਰੀ ਕਿ ਨਹੀਂ ਕਰੀ, ਇਹ ਦੱਸੋ ਮੈਨੂੰ। ਇੱਕ ਮਿੰਟ, ਇੱਕ ਮਿੰਟ, ਚੁੱਪ ਨਾ ਕਰੋ, ਨਾ ਸੰਮਤੀ ਕਰੋ, ਕੋਈ ਗੱਲ ਨਹੀਂ। ਮੇਰੀ ਬੇਨਤੀ ਹੈ, ਉਸ ਮੁੰਡੇ ਬਾਰੇ ਮੈਂ ਕੋਸ਼ਿਸ਼ ਕਰੀ ਕਿ ਨਹੀਂ ਕਰੀ, ਇਹ ਦੱਸੋ।
ਨਹੀਂ ਕਰੀ ਆ ਜੀ, ਅਸੀਂ ਤੁਹਾਡੇ ਮਗਰ ਰਹੇ ਹਾਂ।
ਮੈਂ ਕੋਸ਼ਿਸ਼ ਕਰੀ, ਗਾਂਹ ਵੀ ਕਰੂੰਗਾ, ਗਾਂਹ ਵੀ ਕਰੂੰਗਾ। ਪਰ ਭਾਈ ਜੇ ਤੁਸੀਂ ਨਹੀਂ, ਜੇ ਤਾਂ ਮੈਨੂੰ ਪਹਿਲਾਂ ਇੱਕ ਗੱਲ ਦੱਸ ਦਿਓ ਯਾਰ।
ਫਿਰ ਸਾਡੇ ਲਾਲੀ ਦਾ ਮੁੰਡਾ ਮਰਿਆ ਕਿਸਾਨ ਅੰਦੋਲਨ ਤੇ, ਲਾਲੀ ਨੂੰ ਬਣਾ ਲਓ।
ਸੰਮਤੀ ਚਾਹੁੰਦੇ ਆ ਕਿ ਨਹੀਂ ਚਾਹੁੰਦੇ?
ਪੋਲੀਟੀਕਲ ਰੰਗ ਨਾ ਦਿਓ, ਸਾਰੀਆਂ ਪਾਰਟੀਆਂ ਤੋਂ ਦੂਰ ਹੋ ਕੇ, ਨਾ ਅਕਾਲੀ, ਨਾ ਕਾਂਗਰਸੀ, ਨਾ ਝਾੜੂ ਵਾਲੇ, ਸਰਬਸੰਮਤੀ ਨਾਲ ਸਰਪੰਚ ਬਣਾਓ, ਦੂਜੇ ਲੋਟ ਪਾਰਟੀ ਦਾ ਕੀ ਹੈ, ਦੋ ਸਾਰੇ ਆ।
ਦੱਸੋ ਜੀ, ਇੱਕ ਮਿੰਟ। ਚਲੋ, ਮੇਰੀ ਬੇਨਤੀ ਹੈ, ਤੁਸੀਂ ਆਪਦੀ ਕੋਸ਼ਿਸ਼ ਕਰਨੀ ਸੀ, ਠੀਕ ਹੈ ਗੱਲ। ਆਪਾਂ ਨਗਰ ਸੰਮਤੀ ਚਾਹੁੰਦੇ ਆ ਕਿ ਨਹੀਂ ਚਾਹੁੰਦੇ? ਆ ਜਿਹੜੇ ਬੰਦੇ ਸੰਮਤੀ ਚਾਹੁੰਦੇ ਆ, ਹੱਥ ਖੜੇ ਕਰੋ। ਜਿਹੜੇ ਨਹੀਂ ਚਾਹੁੰਦੇ, ਉਹ ਨਾ ਖੜੇ ਕਰੋ। ਦੱਸੋ ਭਾਈ, ਸੰਮਤੀ ਚਾਹੁੰਦੇ ਕਿ ਨਹੀਂ ਚਾਹੁੰਦੇ?
ਹੱਥ ਖੜੇ ਕਰੋ ਭਾਈ ਸਾਰੇ।
ਬਾਕੀ ਗੱਲ
ਹੱਥ ਖੜੇ ਕਰ ਦਿਓ।
ਦੂਜੀ ਗੱਲ ਇੱਕ ਹੋਰ ਹੈ, ਦੇਖੋ ਭਾਈ, ਇੱਕ ਦੂਜੀ ਗੱਲ ਹੋਰ ਹੈ, ਇੱਕ ਮਿੰਟ, ਦੂਜੀ ਗੱਲ ਇੱਕ ਹੋਰ ਹੈ। ਆਪਣੇ ਹੁਣ ਤੱਕ ਬਾਈ ਤਿੰਨ ਕੈਂਡੀਡੇਟ ਨੇ, ਆਪਾਂ ਤਿੰਨਾਂ ਦੇ ਵਿਚਾਰ ਲੈ ਲੈਂਦੇ ਆ ਵੀ ਇਹ ਸੰਮਤੀ ਨਾਲ ਸਹਿਮਤ ਨੇ ਕਿ ਨਹੀਂ ਸਹਿਮਤ। ਜੇ ਇਹ ਨਹੀਂ ਸਹਿਮਤ ਹੁੰਦੇ ਤਾਂ ਇਲੈਕਸ਼ਨ ਲੜ ਲੈਣ। ਠੀਕ ਹੈ ਗੱਲ, ਆਪਾਂ ਤਾਂ ਸਿੱਧੀ ਜਿਹੀ ਗੱਲ ਕਹਿੰਦੇ ਆ, ਅਸੀਂ ਕੋਸ਼ਿਸ਼ ਕਰਨੀ ਸੀ, ਸਾਡਾ ਫਰਜ਼ ਬਣਦਾ ਸੀ। ਹਾਂ, ਦੱਸੋ ਜੀ, ਡੀਸੀ ਬੋਲੋ ਬਾਈ, ਤਿੰਨੇ ਜਣੇ ਵਾਰੀ ਵਾਰੀ ਨਾਲ ਬੋਲ ਦਿਓ। ਨਹੀਂ ਬੋਲੋ ਫਿਰ, ਖੜੇ ਹੋ ਕੇ ਨਾ, ਖੜੇ ਹੋ ਕੇ। ਹੈਲੋ, ਇੱਕ ਮਿੰਟ। ਠੀਕ ਹੈ ਜੀ, ਤੁਸੀਂ ਦੱਸੋ ਜੀ।
ਨਗਰ ਨੇ ਫੈਸਲਾ ਕਰਨਾ ਹੈ, ਮੈਂ ਬਿਲਕੁਲ ਸਹਿਮਤ ਹਾਂ। ਬਾਕੀ ਨਗਰ ਦੇ ਜੋ ਫੈਸਲਾ ਹੋਊਗਾ, ਉਹ ਵੀ ਮੰਨਾਂਗੇ।
ਤੁਸੀਂ ਦੱਸੋ ਬਾਈ।
ਬਹੁਤ ਵਧੀਆ ਜੀ, ਬਹੁਤ ਵਧੀਆ। ਆ ਜਾਣਾ ਫਿਰ ਆਪਾਂ ਚੱਲਾਂਗੇ।
ਠੀਕ ਹੈ, ਧੰਨਵਾਦ ਜੀ, ਧੰਨਵਾਦ।
ਸੁਣ ਲਓ, ਦੇਖੋ, ਲਾਭੇ ਨੂੰ ਅਸੀਂ ਸਾਰੇ ਪਿੰਡ ਨੇ ਰਲ ਕੇ ਸਪੋਰਟ ਕਰਕੇ ਖੜਾ ਕਰਿਆ ਸੀ। ਲਾਭਾ ਅੱਜ ਸਹਿਮਤ ਹੁੰਦਾ, ਲੱਖ ਮਣ ਹੋ ਜਾ, ਪਰ ਅਸੀਂ ਲਾਭੇ ਤੇਰੇ ਮਗਰ ਨਹੀਂ ਹੈਗੇ, ਅਸੀਂ ਆਪਦਾ ਕੈਂਡੀਡੇਟ ਅੱਡ ਖੜਾ ਕਰਾਂਗੇ।